ਜਲੰਧਰ ਦੇ ਅਧੀਨ ਆਉਂਦੇ ਬੁਲੰਦਪੁਰ ਧੀਰ ਕਲੋਨੀ ਦੇ ਵਿੱਚ ਇੱਕ ਵਿਅਕਤੀ ਦੁਆਰਾ ਨਜਾਇਜ਼ ਤਰੀਕੇ ਨਾਲ ਰੋਡ ਦੇ ਉੱਤੇ ਕਬਜ਼ਾ ਕਰਨ ਸੰਬੰਧ ਵਿੱਚ ਅੱਜ ਕ੍ਰਾਂਤੀਕਾਰੀ ਪ੍ਰੈਸ ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਨੇ ADC Jalandhar ਨੂੰ ਇੱਕ ਮੰਗ ਪੱਤਰ ਦਿੱਤਾ। ਜਾਣਕਾਰੀ ਦਿੰਦਿਆਂ ਨਿਵਾਸੀਆਂ ਨੇ ਦੱਸਿਆ, ਉਕਤ ਵਿਅਕਤੀ ਧੀਰ ਕਲੋਨੀ ਦੇ ਵਿੱਚ ਰਹਿੰਦਾ ਹੈ। ਕਲੋਨੀ ਦੀ ਸੜਕ 20 ਫੁੱਟ ਦੀ ਹੈ, ਜਿਹਦੇ ਵਿੱਚੋਂ 14 ਫੁੱਟ ਦੀ ਸੜਕ ਉਸਨੇ ਇੰਟਰਲੌਕ ਟਾਇਲ ਲਗਾ ਕੇ ਕਬਜ਼ਾ ਕਰ ਲਿਆ ਹੈ ਅਤੇ ਜਦੋਂ ਵੀ ਕੋਈ ਵਿਅਕਤੀ ਜਾਂ ਫਿਰ ਬੱਚਾ ਸਾਈਕਲ ਲੈ ਕੇ ਲੰਘਦਾ ਹੈ ਤਾਂ ਉਕਤ ਵਿਅਕਤੀ ਉਹਨਾਂ ਨਾਲ ਗਾਲੀ ਗਲੋਚ ਕਰਦਾ ਹੈ ਅਤੇ ਗੁੰਡੇ ਅਨਸਰਾਂ ਨੂੰ ਨਾਲ ਲੈ ਕੇ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੰਦਾ ਹੈ। ਇਸ ਸੰਬੰਧ ਵਿੱਚ ਅਨਿਲ ਵਰਮਾ ਨੇ ਦੱਸਿਆ ਕਿ ਉਹਨਾਂ ਨੇ ਇੱਕ ਮੰਗ ਪੱਤਰ ਨਿਵਾਸੀਆਂ ਨੂੰ ਨਾਲ ਲੈ ਕੇ ADC ਨੂੰ ਦਿੱਤਾ ਹੈ, ਜਿਹਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕਰਕੇ ਰੋਡ ਤੇ ਉੱਤੇ ਕੀਤੇ ਕਬਜ਼ੇ ਨੂੰ ਛਡਾਉਣ ਦੀ ਮੰਗ ਕੀਤੀ ਹੈ ਅਤੇ ਉਕਤ ਵਿਅਕਤੀ ਨੂੰ ਦੁਰਵਿਵਹਾਰ ਕਰਨ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਹਾਂਜੀ, ਅੱਜ ਤੁਸੀਂ DC ਸਾਹਿਬ ਕੋਲ ਆਪਣੀ ਇੱਕ ਮੰਗ ਪੱਤਰ ਲੈ ਕੇ ਆਏ ਆ, ਕੀ ਮਾਮਲਾ ਸੀਗਾ, ਜਰਾ ਐਕਸਪਲੇਨ ਕਰੋ ਸਾਨੂੰ।
ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ, ਸੀਨੀਅਰ ਵਾਈਸ ਪ੍ਰਧਾਨ ਪੰਜਾਬ ਅਨਿਲ ਵਰਮਾ ਜੀ। ਸਾਡੇ ਕੋਲ ਇੱਕ ਮਸਲਾ ਆਇਆ ਸੀਗਾ, ਬੁਲੰਦਪੁਰ ਦੇ ਵਿੱਚ ਇੱਕ ਵਿਅਕਤੀ ਵੱਲੋਂ ਸੜਕ ਦੇ ਉੱਤੇ ਇੱਕ ਨਜਾਇਜ਼ ਕਬਜ਼ਾ ਕੀਤਾ ਗਿਆ ਆ, ਜੋ ਕਿ 20 ਫੁੱਟ ਦੀ ਸੜਕ ਆ ਤੇ 14 ਫੁੱਟ ਉਹਨੇ ਆਪਣੀ ਪਰਸਨਲ ਟਾਈਲਾਂ ਲਗਾ ਕੇ ਉਹ ਕਬਜ਼ਾ ਕਰ ਲਿਆ ਗਿਆ ਆ। 6 ਇੰਚ ਉਹਨੇ ਉੱਚੀ ਵੀ ਸੜਕ ਕਰ ਲਈ ਹੈ, ਜਿਹਦੇ ਵਿੱਚ ਜਿਹੜੀ ਮੁਹੱਲੇ ਨਿਵਾਸੀਆਂ ਵਾਲਿਆਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਆ ਉਹਦੀ ਆਪਣਾ ਲਾਂਘੇ ਦੇ ਵਿੱਚ। ਜਦੋਂ ਕੋਈ ਮੁਹੱਲੇ ਵਾਲੇ ਕੋਈ ਆਪਣੀ ਗੱਡੀ ਜਾਂ ਮੋਟਰਸਾਈਕਲ, ਕੋਈ ਕਾਰ ਲੰਘਾਉਂਦੇ ਆ, ਉਹ ਬੰਦਾ ਜੀ ਬਾਹਰੋਂ ਗੁੰਡੇ ਬੁਲਾ ਕੇ ਇਹਨਾਂ ਨੂੰ ਗੰਦੀਆਂ ਗਾਲਾਂ ਕੱਢਦਾ ਆ ਔਰ ਧਮਕੀਆਂ ਦਿੰਦਾ ਆ ਕਿ ਜੇ ਤੁਸੀਂ ਮੇਰੇ ਖਿਲਾਫ ਕੋਈ ਆਪਣੀ ਕੋਈ ਟਾਈਲਾਂ ਹਟਾਉਣ ਦੀ ਕੋਸ਼ਿਸ਼ ਕਰੋਗੇ ਤੇ ਆਪਣਾ ਤੁਹਾਨੂੰ ਅਸੀਂ ਜਾਨ ਤੋਂ ਮਾਰ ਦਾਂਗੇ, ਜਾਂ ਹੋਰ ਵੀ ਬਹੁਤ ਜ਼ਿਆਦਾ ਕੁਛ ਬੋਲਦਾ ਹੈ, ਲੇਡੀਜ਼ ਨੂੰ ਬਹੁਤ ਕੁਛ ਬੋਲਿਆ ਆ, ਮੁਹੱਲੇ ਵਾਸੀਆਂ ਨੂੰ ਬਹੁਤ ਕੁਛ ਬੋਲਦੇ ਆ। ਇਹਦੇ ਸੰਬੰਧ 'ਚ ਅਸੀਂ ਅੱਜ DC ਸਾਹਿਬ ਕੋਲ ਅਸੀਂ ਮੰਗ ਪੱਤਰ ਦੇਣ ਆਏ ਆ। ਜਿਹੜਾ ਉਹਨੇ ਉਸ ਬੰਦੇ ਵੱਲੋਂ ਇੱਕ ਨਜਾਇਜ਼ ਕਬਜ਼ਾ ਕੀਤਾ ਗਿਆ, ਉਹਨੂੰ ਤੁਰੰਤ ਹਟਾਇਆ ਜਾਵੇ। ਜੇ ਪ੍ਰਸ਼ਾਸਨ ਵੱਲੋਂ ਤੁਰੰਤ ਨਜਾਇਜ਼ ਕਬਜ਼ਾ ਨਹੀਂ ਹਟਾਇਆ ਗਿਆ, ਅਸੀਂ ਜਾ ਕੇ ਪ੍ਰਸ਼ਾਸਨ ਨੂੰ ਫਿਰ ਨਾਲ ਲੈ ਕੇ ਅਸੀਂ ਖੁਦ ਜਾ ਕੇ ਉਸ ਨਜਾਇਜ਼ ਕਬਜ਼ਾ ਹਟਾਵਾਂਗੇ ਔਰ ਮੁਹੱਲੇ ਨਿਵਾਸੀਆਂ ਨੂੰ ਅਸੀਂ ਇਨਸਾਫ ਦਿਵਾਵਾਂਗੇ।
ਹਾਂਜੀ, ਜਿਹੜੀ ਧੀਰ ਕਲੋਨੀ ਬੁਲੰਦਪੁਰ ਦੇ ਵਿੱਚ ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਭਾਈ, ਸਾਨੂੰ ਬਹੁਤ ਪ੍ਰੋਬਲਮ ਹੈ। ਡੇਢ ਮਹੀਨੇ ਤੋਂ ਸਾਡੇ ਰਸਤਾ ਬੰਦ ਕੀਤਾ ਆ ਤੇ ਜੇ ਅਸੀਂ ਕੋਈ ਵੀ ਮਹੱਲੇ ਦਾ ਉੱਥੋਂ ਦੀ ਲੰਘਦਾ ਜਾਂ ਕੋਈ ਕੁਛ ਕਹਿੰਦਾ ਤਾਂ ਗਾਲਾਂ ਬਹੁਤ ਕੱਢਦੇ ਆ। ਬੰਦੇ ਸੱਦ ਕੇ ਤੇ ਸਾਰੇ ਮਹੱਲੇ ਨੂੰ ਗੁੰਡਾਗਰਦੀ ਕਰਦੇ ਆ, ਟਿਕਣ ਨਹੀਂ ਦਿੰਦੇ ਕਿਸੇ ਨੂੰ ਵੀ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਸਕਦੇ ਆ, ਕਿਸੇ ਨਾਲ ਨਾ ਕੋਈ ਨਿਆਣਾ ਨਾ ਕੋਈ ਸਿਆਣਾ, ਕਿਸੇ ਨੂੰ ਨਹੀਂ ਬਖਸ਼ਦੇ ਹੈਗੇ।
ਕੀ ਨਾਂ ਹੈਗਾ ਬੰਦੇ ਦਾ ਜਿਹੜਾ?
ਬੰਦੇ ਦਾ ਨਾਂ ਹੈਗਾ ਆਪਣਾ ਦਲੇਰ ਕੁਮਾਰ, ਘਰ ਵਾਲੀ ਦਾ ਨਾਂ ਉਹਦਾ ਮਾਇਆ, ਮੁੰਡੇ ਦਾ ਨਾਂ ਵਿੱਕੀ ਆ। ਗੰਦੀਆਂ ਗਾਲਾਂ ਬਹੁਤ ਕੱਢਦਾ, ਮੁੰਡੇ ਲਿਆ ਕੇ ਸਾਡੇ ਉੱਤੇ ਬਦਮਾਸ਼ੀ ਕਰਦਾ ਹੈ।
हाँ सर, क्या नाम है आपका?
मैं जी विजय सिंह, प्रेसिडेंट, मानव कल्याण श्रमिक महासभा।
हाँ सर, क्या दिक्कत परेशानी आ रही है आपको धीर कॉलोनी और बुलंदपुर में?
ਧੀਰ ਕਲੋਨੀ में ਇੱਕ ਦਲੇਰ ਸਿੰਘ ਨਾਮ ਕਰਕੇ ਬੰਦਾ ਹੈਗਾ ਜੀ, ਉਹਨੇ ਸੜਕ ਤੇ ਘੱਟੋ ਘੱਟ 15 ਫੁੱਟ ਸੜਕ ਉਹਨੇ ਨਜਾਇਜ਼ ਕਬਜ਼ਾ ਕਰਕੇ ਰੱਖਿਆ ਹੈਗਾ। ਉਹਦੇ 'ਚ ਉਹਨੇ ਟਾਇਲ ਉੱਚੀਆਂ ਕਰਕੇ ਲਾਇਆ ਵਾ ਜੀ, ਜਿਸੇ ਆਉਣ ਜਾਣ ਵਾਲੇ ਨੂੰ ਬਹੁਤ ਦਿੱਕਤ ਹੁੰਦਾ ਹੈ ਜੀ। ਤੇ ਉਹ ਨਾ ਕਿਸੇ ਨੂੰ ਜਾਣ ਦਿੰਦਾ ਹੈ ਤੇ ਨਾ ਉਹਦੇ 'ਚ ਕੋਈ ਚੜ੍ਹਨ ਦਿੰਦਾ ਹੈ ਜੀ। ਜਿਹੜੀ 5 ਫੁੱਟ ਸੜਕ ਹੈ, ਉਹਦੇ 'ਚ ਆਣਾ ਜਾਣਾ ਜੀ ਬੜਾ ਮੁਸ਼ਕਿਲ ਹੈ। ਮੁਹੱਲੇ ਵਾਸੀਆਂ ਨੇ ਸ਼ਿਕਾਇਤ ਕੀਤਾ ਸੀ ਤੇ ਅਸੀਂ ਇਹਨਾਂ ਨੂੰ ਨਾਲ ਲੈ ਕਰਕੇ ਇੱਥੇ ਆਏ ਹਾਂ ਜੀ ਤੇ DC ਸਾਹਿਬ ਨੂੰ ਮੰਗ ਪੱਤਰ ਦਿੱਤੇ ਹੈਗੇ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ, ਜੇ ਇਨਸਾਫ ਨਾ ਮਿਲਿਆ ਤਾਂ ਉਸ ਤੋਂ ਬਾਅਦ ਕੀ ਅਗਲਾ?
ਨਾ ਇਨਸਾਫ ਮਿਲੂਗਾ ਤਾਂ ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੂੰ ਨਾਲ ਲੈ ਕਰਕੇ ਜੀ, ਮਾਨਵ ਸੰਗਠਨ ਨੂੰ ਨਾਲ ਲੈ ਕਰਕੇ ਜੀ, ਤੇ ਅਸੀਂ SSP ਸਾਹਿਬ ਦਾ ਘਿਰਾਓ ਕਰਾਂਗੇ ਜੀ। ਸਾਨੂੰ ਇਨਸਾਫ ਜ਼ਰੂਰੀ ਮਿਲਣਾ ਚਾਹੀਦਾ।